ਇਸ ਵੀਡੀਓ ਦੇ ਵਿੱਚ ਤੁਸੀਂ ਆਪਣਾ ਨਵਾਂ ਵੋਟਰ ਕਾਰਡ ਅਪਲਾਈ ਕਰਨਾ ਸਿੱਖੋਗੇ। ਆਓ ਦੋਸਤੋ, ਇਸ ਵੀਡੀਓ ਦੇ ਵਿੱਚ ਆਪਾਂ ਬਿਨਾਂ ਕੈਫੇ ਤੇ ਜਾਏ, ਬਿਨਾਂ ਸੈਂਟਰਾਂ ਦੇ ਵਿੱਚ ਜਾਏ, ਦੋਸਤੋ ਆਪਾਂ ਘਰ ਬੈਠੇ ਹੀ ਆਪਣਾ ਨਵਾਂ ਵੋਟਰ ਕਾਰਡ ਅਪਲਾਈ ਕਰਦੇ ਹਾਂ, ਤੁਹਾਨੂੰ ਸਾਰੀ ਜਾਣਕਾਰੀ ਦਿੰਨੇ ਹਾਂ। ਇਸ ਜਾਣਕਾਰੀ ਨੂੰ ਦੇਖਣ ਤੋਂ ਪਹਿਲਾਂ ਜੇਕਰ ਅਜੇ ਤੱਕ ਤੁਸੀਂ ਇਸ ਵੀਡੀਓ ਨੂੰ ਲਾਈਕ ਨਹੀਂ ਕੀਤਾ, ਵੀਡੀਓ ਨੂੰ ਲਾਈਕ ਕਰ ਦਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਇਦਾਂ ਦੀਆਂ ਵੀਡੀਓ ਤੁਹਾਡੇ ਤੱਕ ਕਦੇ-ਕਦੇ ਹੀ ਪਹੁੰਚਦੀਆਂ ਹਨ। ਜੇਕਰ ਤੁਸੀਂ ਰੈਗੂਲਰ ਇਦਾਂ ਦੀਆਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਜਰੂਰ ਜੁੜੋ। ਅੱਗੇ ਦੋਸਤੋ ਆਪਾਂ ਸਾਰੀ ਵੀਡੀਓ ਦੇ ਵਿੱਚ ਜਾਣਕਾਰੀ ਦੇਖਦੇ ਹਾਂ ਕਿਵੇਂ ਤੁਸੀਂ A to Z ਆਪਣੇ ਵੋਟਰ ਕਾਰਡ ਨੂੰ ਅਪਲਾਈ ਕਰਕੇ ਆਪਣੇ ਘਰ ਦੇ ਵਿੱਚ ਹੀ ਮੰਗਵਾਉਣਾ ਹੈ। ਤਾਂ ਅੱਗੇ ਦੋਸਤੋ ਤੁਸੀਂ ਵੀਡੀਓ ਦੇਖੋ।
ਵੋਟਰ ਕਾਰਡ ਅਪਲਾਈ ਕਰਨ ਲਈ ਤੁਸੀਂ ਪਲੇ ਸਟੋਰ ਦੇ ਵਿੱਚ ਵੋਟਰ ਹੈਲਪਲਾਈਨ ਇੱਕ ਐਪ ਇੰਸਟਾਲ ਕਰੋਗੇ, ਸਰਚ ਵਿੱਚ ਜਾਓਗੇ ਤੇ ਵੋਟਰ ਹੈਲਪਲਾਈਨ ਲਿਖ ਦੋਗੇ, ਤੁਹਾਡੇ ਸਾਹਮਣੇ ਇਹ ਐਪ ਆ ਜਾਏਗਾ। ਇਸ ਨੂੰ ਤੁਸੀਂ ਇੰਸਟਾਲ ਕਰਕੇ ਓਪਨ ਸਿੰਪਲੀ ਕਰ ਲੋਗੇ। ਜਦੋਂ ਤੁਸੀਂ ਓਪਨ ਕਰੋਗੇ, ਤੁਹਾਡੇ ਸਾਹਮਣੇ ਕੁਝ ਇਦਾਂ ਦਾ ਇੰਟਰਫੇਸ ਆਏਗਾ ਤੇ ਫਿਰ ਤੁਹਾਡੇ ਸਾਹਮਣੇ ਇਦਾਂ ਆ ਜਾਏਗਾ। ਇਸ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਤੁਹਾਡੇ ਸਾਹਮਣੇ ਮੋਬਾਈਲ ਨੰਬਰ ਤੇ ਪਾਸਵਰਡ ਫਿਲ ਕਰਨ ਦੀ ਆਪਸ਼ਨ ਆ ਰਹੀ ਹੈ। ਇਸ ਨੂੰ ਪਹਿਲਾਂ ਤੁਸੀਂ ਆਪਣੇ ਆਪ ਨੂੰ ਰਜਿਸਟਰ ਕਰੋਗੇ। ਰਜਿਸਟਰ ਕਰਨ ਲਈ ਤੁਹਾਨੂੰ ਇੱਕ ਆਪਸ਼ਨ ਦਿਖਾਈ ਦੇ ਰਹੀ ਹੈ ਨਿਊ ਯੂਜ਼ਰ ਦੀ, ਇਸ ਤੇ ਤੁਸੀਂ ਸਿੰਪਲੀ ਕਲਿੱਕ ਕਰ ਦਿਓ। ਜਦੋਂ ਦੋਸਤੋ ਤੁਸੀਂ ਇੱਥੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਇਹਦਾ ਇੰਟਰਫੇਸ ਆ ਰਿਹਾ ਹੈ। ਇੱਥੇ ਤੁਸੀਂ ਆਪਣਾ ਮੋਬਾਈਲ ਨੰਬਰ ਫਿਲ ਕਰਕੇ ਸੈਂਡ O T P ਤੇ ਕਲਿੱਕ ਕਰ ਦੋਗੇ। ਹੁਣ ਜਿਵੇਂ ਹੀ ਤੁਸੀਂ ਇੱਥੇ ਆਪਣਾ ਮੋਬਾਈਲ ਨੰਬਰ ਫਿਲ ਕਰੋਗੇ, ਤੁਹਾਨੂੰ ਇੱਕ O T P ਆਏਗਾ। ਜਿਹੜਾ ਉੱਪਰ ਤੁਸੀਂ O T P ਦੇਖ ਰਹੇ ਹੋ, ਇਹ O T P ਨੀਚੇ ਫਿਲ ਕਰਨਾ ਹੈ। ਇੱਥੇ O T P fill ਕਰਨ ਤੋਂ ਬਾਅਦ ਇੱਥੇ ਆਪਣਾ ਨਾਮ, ਇੱਥੇ ਲਾਸਟ ਨੇਮ ਲਿਖ ਦਿਓ। ਉਸ ਤੋਂ ਬਾਅਦ ਪਾਸਵਰਡ। ਪਾਸਵਰਡ ਕਿੱਦਾਂ ਦਾ ਲਿਖੋਗੇ? ਆਪਣੇ ਨਾਮ ਤੇ, ਜਿੱਦਾਂ ਮੇਰਾ ਨਾਮ ਪ੍ਰੀਤ ਹੈ, ਪ੍ਰੀਤ ਦਾ ਪੀ ਕੈਪੀਟਲ ਹੋ ਗਿਆ, ਬਾਕੀ ਛੋਟੇ ਹੋ ਗਏ। ਇਸ ਤੋਂ ਬਾਅਦ ਜੋ ਵੀ ਤੁਹਾਨੂੰ ਸਹੀ ਲੱਗਦਾ ਹੈ, ਪੰਜ ਛੇ ਸੱਤ ਅੱਠ ਪਿੱਛੇ ਲਾ ਕੇ ਐਟ the rate ਲਗਾ ਦਿਓ ਜਾਂ ਫਿਰ ਕੁਝ ਹੋਰ ਨਮੈਰੀਕਲ ਅੱਖਰ ਲਾ ਦਿਓ, ਹੈਸ਼ ਲਾ ਦਿਓ, ਜੋ ਵੀ ਤੁਹਾਨੂੰ ਸਹੀ ਲੱਗਦਾ ਹੈ ਉਹ ਤੁਸੀਂ ਇੱਥੇ ਲਗਾ ਸਕਦੇ ਹੋ। ਉਸ ਤੋਂ ਬਾਅਦ O T P ਜਿਹੜਾ ਆਇਆ, O T P fill ਕਰਕੇ ਸਬਮਿਟ ਤੇ ਕਲਿੱਕ ਕਰ ਦੋਗੇ। ਜਦੋਂ ਤੁਸੀਂ ਸਬਮਿਟ ਤੇ ਕਲਿੱਕ ਕਰੋਗੇ, ਤੁਸੀਂ ਰਜਿਸਟਰ ਹੋ ਜਾਓਗੇ। ਉਸ ਤੋਂ ਬਾਅਦ ਇੱਥੇ ਤੁਸੀਂ ਆਪਣਾ ਮੋਬਾਈਲ ਨੰਬਰ ਫਿਲ ਕਰੋਗੇ, ਜੋ ਪਾਸਵਰਡ ਫਿਲ ਕੀਤਾ ਉਹ ਇੱਥੇ ਫਿਲ ਕਰੋਗੇ, ਸੈਂਡ O T P ਤੇ ਕਲਿੱਕ ਕਰੋਗੇ। ਸੈਂਡ O T P ਤੇ ਜਦੋਂ ਕਲਿੱਕ ਕਰੋਗੇ, ਤੁਹਾਡੇ ਰਜਿਸਟਰ ਨੰਬਰ ਤੇ O T P ਭੇਜਿਆ ਜਾਏਗਾ। ਉਸ ਤੋਂ ਬਾਅਦ ਦਰਜ ਕਰਕੇ ਆਪਾਂ ਲੌਗਇਨ ਹੋ ਜਾਂਦੇ ਹਾਂ। ਤੁਸੀਂ ਦੇਖ ਰਹੇ ਹੋ O T P ਜਾ ਰਿਹਾ ਹੈ, O T P fill ਕਰਾਂਗੇ, ਲੌਗਇਨ ਨਾਓ ਤੇ ਕਲਿੱਕ ਕਰ ਦਾਂਗੇ। O T P ਆ ਚੁੱਕਿਆ ਹੈ, ਆਪਾਂ O T P ਇੱਥੇ ਦਰਜ ਕਰਦੇ ਹਾਂ ਤੇ ਉਸ ਤੋਂ ਬਾਅਦ ਆਪਾਂ ਸਿੰਪਲੀ ਲੌਗਇਨ ਤੇ ਕਲਿੱਕ ਕਰਦੇ ਹਾਂ। ਲੌਗਇਨ ਨਾਓ ਤੇ ਆਪਾਂ ਕਲਿੱਕ ਕਰਦੇ ਹਾਂ, ਹੁਣ ਆਪਾਂ ਲੌਗਇਨ ਹੋ ਗਏ। ਇਸ ਤੋਂ ਬਾਅਦ ਹੁਣ ਥੱਲੇ ਤੁਹਾਡੇ ਸਾਹਮਣੇ ਆਪਸ਼ਨ ਆ ਰਹੀਆਂ ਨੇ, ਵੋਟਰ ਰਜਿਸਟ੍ਰੇਸ਼ਨ ਫਸਟ ਨੰਬਰ ਤੇ ਆ ਰਿਹਾ ਹੈ। ਇਹ ਤੋਂ ਹੀ ਤੁਸੀਂ ਆਪਣਾ ਵੋਟਰ ਕਾਰਡ ਵੀ ਡਾਊਨਲੋਡ ਕਰ ਸਕਦੇ ਹੋ। ਆ ਤੁਸੀਂ ਦੇਖ ਸਕਦੇ ਹੋ ਡਾਊਨਲੋਡ ਇਪਸੀ, ਇੱਥੇ ਜਾ ਕੇ ਤੁਸੀਂ ਆਪਣਾ ਡਾਊਨਲੋਡ ਕਰ ਲੋਗੇ। ਇੱਥੇ ਤੁਸੀਂ ਹੁਣ ਵੋਟਰ ਰਜਿਸਟ੍ਰੇਸ਼ਨ ਤੇ ਕਲਿੱਕ ਕਰ ਦੋਗੇ, ਜਿਹੜਾ ਆ ਫਸਟ ਨੰਬਰ ਐਪ ਤੁਹਾਨੂੰ ਦਿਖਾਈ ਦੇ ਰਿਹਾ, ਇੱਥੇ ਤੁਸੀਂ ਕਲਿੱਕ ਕਰ ਦਿਓ। ਉੱਪਰ ਆ ਰਿਹਾ ਹੈ ਚੇਂਜ ਲੈਂਗੁਏਜ, ਇੱਥੇ ਤੁਸੀਂ ਲੈਂਗੁਏਜ ਚੇਂਜ ਕਰੋਗੇ, ਇੱਥੇ ਤੁਸੀਂ ਪੰਜਾਬੀ ਕਰ ਲੋਗੇ। ਉਸ ਤੋਂ ਬਾਅਦ ਤੁਸੀਂ ਦੇਖੋਗੇ ਤੁਹਾਡੇ ਸਾਹਮਣੇ ਆ ਰਿਹਾ ਹੈ ਛੇ ਨੰਬਰ ਫਾਰਮ, ਨਵੀਂ ਵੋਟਰ ਰਜਿਸਟ੍ਰੇਸ਼ਨ। ਜੇਕਰ ਤੁਹਾਡੀ ਅਠਾਰਾਂ ਸਾਲ ਜਾਂ ਫਿਰ ਇਸ ਤੋਂ ਵੱਧ ਦੇ ਹੋ, ਕੁਝ ਮਹੀਨਿਆਂ ਵਿੱਚ ਅਠਾਰਾਂ ਸਾਲ ਦੇ ਹੋ ਜਾਓਗੇ, ਤਾਂ ਇਹ ਤੁਸੀਂ ਫਾਰਮ ਭਰੋ ਤੇ ਇਸ ਤੇ ਤੁਸੀਂ ਆਪਾਂ ਕਲਿੱਕ ਕਰਾਂਗੇ। ਤੁਹਾਡੇ ਸਾਹਮਣੇ ਇੱਦਾਂ ਆ ਰਿਹਾ ਹੈ, ਮੇਰਾ ਨਾਮ ਵੋਟਰ ਮਿੱਤਰ। ਇੱਥੇ ਆ ਰਿਹਾ ਹੈ ਮੈਂ ਨਵੀਂ ਵੋਟਰ ਰਜਿਸਟ੍ਰੇਸ਼ਨ ਦੀ ਪ੍ਰਕਿਰਿਆ ਦੌਰਾਨ ਮਦਦ ਕਰਾਂਗਾ ਅਤੇ ਹਰੇਕ ਪੜਾਅ ਕਦਮ ਸਮਝਾਵਾਂਗਾ। ਤੁਸੀਂ ਦੇਖ ਸਕਦੇ ਹੋ ਇੱਥੇ ਤੁਸੀਂ ਆਓ ਸ਼ੁਰੂ ਕਰੀਏ ਤੇ ਕਲਿੱਕ ਕਰੋਗੇ। ਉਸ ਤੋਂ ਬਾਅਦ ਜੇਕਰ ਤੁਸੀਂ ਪਹਿਲੀ ਵਾਰ ਬਣਾ ਰਹੇ ਹੋ, ਹਾਂ ਮੈਂ ਪਹਿਲੀ ਵਾਰ ਬਣਾ ਰਿਹਾ ਹਾਂ, ਅਰਜ਼ੀ ਦੇ ਰਿਹਾ ਹਾਂ। ਜੇਕਰ ਤੁਹਾਡੇ ਕੋਲ ਪਹਿਲਾਂ ਹੈਗਾ ਸੀਗਾ, ਗੁੰਮ ਹੋ ਗਿਆ, ਨੀਚੇ ਲਿਖੋਗੇ ਨਹੀਂ ਮੇਰੇ ਕੋਲ ਪਹਿਲਾਂ ਸੀਗਾ, ਉਹਦੇ ਤੇ ਕਲਿੱਕ ਕਰ ਦੋਗੇ। ਨਹੀਂ ਤਾਂ ਸਿੱਧਾ ਤੁਸੀਂ ਬੈਕ ਜਾ ਕੇ ਜਿਹੜਾ ਤੁਸੀਂ ਦੇਖ ਰਹੇ ਹੋ ਆਪਾਂ ਇੱਥੇ ਪਹਿਲੀ ਵਾਰ ਬਣਾ ਰਹੇ ਹਾਂ ਤੇ ਆਪਾਂ ਉੱਥੇ ਪਹਿਲੀ ਵਾਰ ਤੇ ਹੀ ਕਲਿੱਕ ਕਰ ਦਾਂਗੇ। ਜਿਵੇਂ ਕਿ ਇੱਥੇ ਆਪਣੇ ਕੋਲ ਆਪਸ਼ਨ ਆਈ ਹੈ, ਹਾਂ ਮੈਂ ਪਹਿਲੀ ਵਾਰ ਅਰਜ਼ੀ ਦੇ ਰਿਹਾ ਹਾਂ, ਅੱਗੇ ਵਧੋ। ਹੁਣ ਇਸ ਤੋਂ ਬਾਅਦ ਤੁਸੀਂ ਇੱਥੇ ਸਿਲੈਕਟ ਸਟੇਟ ਆ ਰਿਹਾ ਹੈ, ਇੱਥੇ ਆਪਣਾ ਸਟੇਟ ਕਿਹੜਾ ਹੈ, ਪੰਜਾਬ ਹੈ। ਉਸ ਤੋਂ ਬਾਅਦ ਜ਼ਿਲ੍ਹਾ ਕਿਹੜਾ ਹੈ, ਜੋ ਵੀ ਤੁਹਾਡਾ ਜ਼ਿਲ੍ਹਾ ਹੈ ਇੱਥੇ ਆਪਾਂ ਚੂਜ਼ ਕਰ ਲੈਂਦੇ ਹਾਂ ਇੱਕ ਰੈਂਡਮਲੀ। ਉਸ ਤੋਂ ਬਾਅਦ ਵਿਧਾਨ ਸਭਾ ਹਲਕਾ ਜੋ ਵੀ ਤੁਹਾਡਾ ਲੱਗਦਾ ਹੈ। ਉਸ ਤੋਂ ਬਾਅਦ ਜਨਮ ਮਿਤੀ, ਤੁਹਾਡੀ ਜਨਮ ਮਿਤੀ ਕੀ ਹੈ ਉਹ ਤੁਸੀਂ ਇੱਥੇ ਲਿਖ ਲਓਗੇ। ਇੱਥੇ ਐਗਜ਼ਾਮਪਲ ਦੇ ਤੌਰ ਤੇ ਆਪਾਂ ਲਿਖ ਰਹੇ ਹਾਂ। ਇੱਥੇ ਤੁਸੀਂ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਤੇ ਜਨਮ ਮਿਤੀ ਆ ਜਾਏਗੀ। ਉਸ ਤੋਂ ਬਾਅਦ ਤੁਸੀਂ ਇੱਥੇ ਜੋ ਵੀ ਤੁਹਾਡਾ ਡੇਟ ਆਫ ਬਰਥ ਬਣੇਗਾ, ਜਿੱਦਾਂ ਆਪਾਂ ਐਗਜ਼ਾਮਪਲ ਦੇ ਤੌਰ ਤੇ ਉੱਪਰ ਦੋ ਹਜ਼ਾਰ ਸੱਤ ਤੇ ਕਲਿੱਕ ਕਰੋ, ਜੋ ਵੀ ਤੁਹਾਡਾ ਬਣਦਾ ਹੈ ਤੇ ਕਲਿੱਕ ਕਰਕੇ ਉਸ ਤੋਂ ਬਾਅਦ document of proof date of birth, ਇੱਥੇ ਤੁਸੀਂ ਜਾਓਗੇ, ਆਧਾਰ ਕਾਰਡ, pan card ਜੋ ਵੀ ਤੁਹਾਡੇ ਕੋਲ ਹੈਗਾ ਹੈ ਉਸ ਤੇ ਕਲਿੱਕ ਕਰੋਗੇ। ਉਸ ਤੋਂ ਬਾਅਦ ਉਹਦੀ ਫੋਟੋ ਤੁਸੀਂ ਇੱਥੇ ਅਪਲੋਡ ਕਲਿੱਕ ਤੇ ਕਰੋ। ਇੱਥੋਂ ਗੈਲਰੀ ਦੇ ਵਿੱਚ ਜਾ ਕੇ ਤੁਸੀਂ ਆਪਣੀ ਫੋਟੋ ਅਪਲੋਡ ਕਰ ਦਿਓ ਜੋ ਵੀ ਤੁਹਾਡੀ ਰਹੇਗੀ। ਜਿੱਦਾਂ ਆਪਾਂ ਇਹ ਰੈਂਡਮਲੀ ਤੁਹਾਡੇ ਕੋਲ ਇੱਕ ਫੋਟੋ ਚੂਜ਼ ਕੀਤੀ, ਉਸ ਤੋਂ ਬਾਅਦ ਜੋ ਵੀ ਤੁਹਾਡਾ ਇਹਦਾ ਫਾਈਲ ਦਾ ਸਾਈਜ਼ ਰਹੇਗਾ ਉਹ ਤੁਸੀਂ ਫਾਈਲ ਦਾ ਸਾਈਜ਼ ਬਣਾ ਕੇ ਟਿਕ ਤੇ ਕਲਿੱਕ ਕਰ ਦਿਓ। ਉਸ ਤੋਂ ਬਾਅਦ ਅੱਗੇ ਵਧੋ ਤੇ ਕਲਿੱਕ ਕਰ ਦੋਗੇ। ਉਸ ਤੋਂ ਬਾਅਦ ਤੁਹਾਡੀ ਫੋਟੋ, ਜੋ ਵੀ ਤੁਹਾਡੀ ਫੋਟੋ ਰਹੇਗੀ ਉਹ ਵੀ ਤੁਸੀਂ ਇੱਥੇ ਅਪਲੋਡ ਫੋਟੋ ਤੇ ਕਲਿੱਕ ਕਰੋ। ਉਸ ਤੋਂ ਬਾਅਦ ਗੈਲਰੀ 'ਚ ਜਾ ਕੇ ਆਪਣੀ ਫੋਟੋ ਸਿਲੈਕਟ ਕਰੋ। ਉਸ ਤੋਂ ਬਾਅਦ ਆਪਾਂ ਰੈਂਡਮਲੀ ਇੱਕ ਫੋਟੋ ਵੀ ਚੂਜ਼ ਕਰ ਲਈ ਤੇ ਉਸ ਤੋਂ ਬਾਅਦ ਆਪਾਂ ਕੀ ਕਰਦੇ ਹਾਂ, ਨੀਚੇ ਚਲੇ ਜਾਂਦੇ ਹਾਂ। ਇੱਥੇ ਆ ਰਿਹਾ ਹੈ ਲਿੰਗ ਚੁਣੋ। ਇੱਥੇ ਤੁਹਾਡੀ ਪੁਰਸ਼ ਹੈ ਜਾਂ ਇਸਤਰੀ ਹੈ ਉਹ ਤੁਸੀਂ ਜਿਹਦਾ ਵੀ ਬਣਾ ਰਹੇ ਹੋ ਉਹ ਤੁਸੀਂ ਇੱਥੇ ਸਿਲੈਕਟ ਕਰ ਲੋਗੇ। ਉਸ ਤੋਂ ਬਾਅਦ ਉਹਦਾ ਨਾਮ, ਜਦੋਂ ਤੁਸੀਂ ਨਾਮ ਲੋਕਲ ਲੈਂਗੁਏਜ ਲਿਖੋਗੇ ਤਾਂ ਇੱਥੇ ਤੁਹਾਡੀ ਜੋ ਵੀ ਪੰਜਾਬੀ ਭਾਸ਼ਾ ਹੋਏਗੀ ਉਹਦੇ ਵਿੱਚ ਆਪਣੇ ਆਪ ਆ ਜਾਏਗਾ। ਜਿੱਦਾਂ ਆਪਾਂ ਐਗਜ਼ਾਮਪਲ ਦੇ ਤੌਰ ਤੇ ਨਾਮ ਲਿਖਦੇ ਹਾਂ ਇੱਕ ਰਾਜ, ਤਾਂ ਇੱਥੇ ਤੁਸੀਂ ਦੇਖੋਗੇ ਰਾਜ ਆ ਜਾਏਗਾ। ਜੇਕਰ ਦੋਸਤੋ ਤੁਹਾਨੂੰ ਲੱਗਦਾ ਹੈ ਗਲਤ ਹੋ ਰਿਹਾ ਹੈ ਤੇ ਪੰਜਾਬੀ ਟਾਈਪਿੰਗ ਦੀ ਸਹਾਇਤਾ ਨਾਲ ਤੁਸੀਂ ਆਪਣਾ ਨਾਮ ਚੇਂਜ ਕਰਦੇ ਜਾਓਗੇ। ਉਸ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਬਿਨੈਕਾਰ ਦਾ ਉਪਨਾਮ, ਜੇਕਰ ਹੈਗਾ ਤਾਂ ਲਿਖ ਦਿਓ, ਨਹੀਂ ਤਾਂ ਲੋੜ ਨਹੀਂ ਹੈਗੀ। ਉਸ ਤੋਂ ਬਾਅਦ ਤੁਹਾਡਾ ਆਧਾਰ ਨੰਬਰ। ਉਸ ਤੋਂ ਬਾਅਦ ਤੁਸੀਂ ਧਿਆਨ ਰੱਖਣਾ ਹੈ ਅਤੇ ਥੱਲੇ ਆ ਰਿਹਾ ਹੈ ਮੈਂ ਆਪਣਾ ਆਧਾਰ ਨੰਬਰ ਦੇਣ ਯੋਗ ਨਹੀਂ ਹਾਂ ਕਿਉਂਕਿ ਮੇਰੇ ਕੋਲ ਆਧਾਰ ਕਾਰਡ ਨਹੀਂ ਹੈ। ਜੇ ਨਹੀਂ ਹੈਗਾ ਫਿਰ ਤੁਸੀਂ ਇੱਥੇ ਟਿਕ ਕਰੋਗੇ, ਅਦਰਵਾਈਜ਼ ਤੁਸੀਂ ਇਸ ਆਪਸ਼ਨ ਨੂੰ ਨਹੀਂ ਟਿਕ ਕਰਨਾ। ਇੱਥੇ ਤੁਸੀਂ ਆਧਾਰ ਕਾਰਡ ਫਿਲ ਕਰਕੇ, ਮੋਬਾਈਲ ਨੰਬਰ ਫਿਲ ਕਰਕੇ, ਉਸ ਤੋਂ ਬਾਅਦ ਈਮੇਲ ਫਿਲ ਕਰਕੇ, ਉਸ ਤੋਂ ਬਾਅਦ ਤੁਹਾਡਾ ਜੋ ਵੀ ਰਹੇਗਾ ਅਪੰਗਤਾ ਹੈ ਤੇ ਇੱਥੇ ਕਲਿੱਕ ਕਰ ਲੋਗੇ, ਨਹੀਂ ਤਾਂ ਇਹਨੂੰ ਛੱਡ ਕੇ ਅੱਗੇ ਵਧੋ ਤੇ ਕਲਿੱਕ ਕਰ ਦੋਗੇ। ਉਸ ਤੋਂ ਬਾਅਦ ਤੁਸੀਂ ਦੇਖੋਗੇ ਥਰਡ ਸਟੈਪ ਤੁਹਾਡੇ ਕੋਲ ਆ ਚੁੱਕਿਆ ਹੈ ਰਿਲੇਟਿਵ ਟਾਈਪ। ਤੁਸੀਂ ਆਪਣੇ ਫਾਦਰ ਦਾ ਨਾਮ ਦੇਣਾ ਚਾਹੁੰਦੇ ਹੋ ਜਾਂ ਫਿਰ ਹਸਬੈਂਡ ਦਾ। ਜੇਕਰ ਲੇਡੀ ਮੈਰਿਜ ਹੈ ਤਾਂ ਫਿਰ ਤੁਸੀਂ ਇੱਥੇ ਲਿਖ ਦੋਗੇ ਪਤਨੀ ਜਾਂ ਫਿਰ ਪਤੀ, ਜਿੱਦਾਂ ਵੀ ਤੁਸੀਂ ਜਿਸ ਦਾ ਵੀ ਨਾਮ ਦੇਣਾ ਚਾਹੁੰਦੇ ਹੋ। ਜਿੱਦਾਂ ਆਪਣਾ ਪਿਤਾ ਦਾ ਨਾਮ ਆ ਰਿਹਾ ਹੈ, ਪਿਤਾ ਦਾ ਨਾਮ ਇੱਥੇ ਲਿਖ ਦਿਓ। ਐਗਜ਼ਾਮਪਲ ਦੇ ਤੌਰ ਤੇ ਆਪਾਂ ਰਾਮ ਲਿਖ ਦਿੰਦੇ ਹਾਂ ਤੇ ਇੱਥੇ ਸਾਹਮਣੇ ਆਪਣੇ ਰਾਮ ਆ ਜਾਏਗਾ। ਉਸ ਤੋਂ ਬਾਅਦ ਤੁਸੀਂ ਅੱਗੇ ਵਧੋ। ਉਸ ਤੋਂ ਬਾਅਦ ਤੁਹਾਡਾ ਜੋ ਵੀ ਹਾਊਸ ਨੰਬਰ ਰਹੇਗਾ ਉਹ ਤੁਸੀਂ ਲਿਖ ਦਿਓ। ਐਗਜ਼ਾਮਪਲ ਦੇ ਤੌਰ ਤੇ ਮੈਂ ਲਿਖ ਰਿਹਾ ਹਾਂ। ਉਸ ਤੋਂ ਬਾਅਦ ਜੋ ਵੀ ਤੁਹਾਡੀ ਗਲੀ ਰਹੇਗੀ, ਨਗਰ ਤੁਹਾਡਾ ਕਿਹੜਾ ਹੈ, ਡਾਕਘਰ ਤੁਹਾਡਾ ਕਿਹੜਾ ਹੈ ਉਹ ਤੁਸੀਂ ਲਿਖ ਦੋਗੇ। ਐਗਜ਼ਾਮਪਲ ਦੇ ਤੌਰ ਤੇ ਮੈਂ ਲਿਖ ਰਿਹਾ ਹਾਂ, ਤੁਸੀਂ ਗਲਤੀ ਨਹੀਂ ਕਰਨੀ। ਜੋ ਵੀ ਤੁਹਾਡਾ ਪਿੰਨ ਕੋਡ ਰਹੇਗਾ ਉਹ ਤੁਸੀਂ ਇੱਥੇ ਲਿਖ ਲਓਗੇ। ਉਸ ਤੋਂ ਬਾਅਦ ਤਹਿਸੀਲ ਕਿਹੜੀ ਹੈ ਉਹ ਤੁਸੀਂ ਲਿਖ ਲਓਗੇ। ਉਸ ਤੋਂ ਬਾਅਦ ਜ਼ਿਲ੍ਹਾ ਕਿਹੜਾ ਹੈ ਉਹ ਲਿਖ ਲਓਗੇ। ਉਸ ਤੋਂ ਬਾਅਦ ਡਾਕੂਮੈਂਟ ਆਫ ਪ੍ਰੂਫ, ਇਹ ਵੀ ਤੁਸੀਂ ਆਧਾਰ ਕਾਰਡ ਚੂਜ਼ ਕਰ ਲਓਗੇ। ਉਸ ਤੋਂ ਬਾਅਦ ਅਪਲੋਡ ਕਲਿੱਕ ਕਰੋ, ਇੱਥੇ ਤੁਸੀਂ ਆਪਣੇ ਆਧਾਰ ਕਾਰਡ ਦੀ ਫੋਟੋ ਚੂਜ਼ ਕਰਕੇ ਅਪਲੋਡ ਕਰ ਦੋਗੇ ਦੋਨਾਂ ਪਾਸਾਂ ਦੀ।
ਉਸ ਤੋਂ ਬਾਅਦ ਆਪਸ਼ਨ ਆ ਰਹੀ ਹੈ, ਮੇਰੇ ਪਰਿਵਾਰ ਦੇ ਮੈਂਬਰਾਂ ਵਿੱਚੋਂ ਮੌਜੂਦਾ ਪਤੇ ਦੇ ਵੋਟਰ ਸੂਚੀ ਵਿੱਚ ਪਹਿਲਾਂ ਹੀ ਸ਼ਾਮਲ ਹਨ ਜਿਸ ਨਾਲ ਮੈਂ ਵਰਤਮਾਨ ਵਿੱਚ ਰਹਿੰਦਾ ਹਾਂ। ਜੇਕਰ ਤੁਸੀਂ ਇਹਨਾਂ ਦੇ ਵਿੱਚੋਂ ਕਿਸੇ ਦੀ ਡਿਟੇਲ ਦੇਣਾ ਚਾਹੁੰਦੇ ਹੋ, ਜਿੱਦਾਂ ਤੁਸੀਂ ਵੋਟਰ ਕਾਰਡ ਨਾਮ ਫਿਲ ਕਰੋਗੇ, ਆ ਤੁਸੀਂ ਦੇਖ ਸਕਦੇ ਹੋ ਨਾਮ ਪਿਤਾ ਦਾ, ਜੇਕਰ ਕਲਿੱਕ ਕਰੋਗੇ ਤੇ ਇੱਥੇ ਨਾਮ ਪਿਤਾ ਤੇ ਲਿਖ ਦੋਗੇ। ਉਸ ਤੋਂ ਬਾਅਦ ਨੀਚੇ ਉਸ ਦਾ ਵੋਟਰ ਨੰਬਰ ਲਿਖ ਦੋਗੇ ਤੇ ਅੱਗੇ ਤੁਸੀਂ ਚਲੇ ਜਾਓਗੇ। ਜੇ ਨਹੀਂ ਦੇਣਾ ਚਾਹੁੰਦੇ ਤੇ ਇਹਨੂੰ ਤੁਸੀਂ ਛੱਡ ਦੋਗੇ, ਲੋੜ ਨਹੀਂ ਹੈਗੀ, ਅੱਗੇ ਸਿੱਧਾ ਵੱਧ ਜਾਓਗੇ। ਉਸ ਤੋਂ ਬਾਅਦ ਤੁਸੀਂ ਦੇਖੋਗੇ ਤੁਹਾਡੇ ਸਾਹਮਣੇ ਇੱਦਾਂ ਪ੍ਰੋਸੈਸ ਆ ਜਾਏਗਾ। ਜ਼ਿਲ੍ਹਾ ਜਿਹੜਾ ਤੁਹਾਡਾ ਰਹੇਗਾ ਉਹ ਤੁਸੀਂ ਐਗਜ਼ਾਮਪਲ ਦੇ ਤੌਰ ਤੇ ਤੁਸੀਂ ਚੂਜ਼ ਕਰ ਲਓਗੇ। ਉਸ ਤੋਂ ਬਾਅਦ ਤੁਹਾਡੇ ਪਿੰਡ ਦਾ ਨਾਮ ਕੀ ਹੈ ਉਹ ਫਿਲ ਕਰ ਲਓਗੇ। ਉੱਪਰ ਲਿਖਿਆ ਹੈ ਮੈਂ ਆਮ ਤੌਰ ਤੇ ਦੱਸੇ ਪਿਤਾ ਦਾ ਨਿਵਾਸੀ ਹਾਂ ਤੇ ਉਸ ਤੋਂ ਬਾਅਦ ਮਿਤੀ ਆ ਰਹੀ ਹੈ, ਮੈਂ ਪਹਿਲੀ ਵਾਰ ਵੋਟਰ ਸੂਚੀ ਵਿੱਚ ਨਾਮ ਦਰਜ ਕਰ ਰਿਹਾ ਹਾਂ ਕਰ ਰਹੀ ਹਾਂ, ਵਿਧਾਨ ਸਭਾ ਚੋਣ ਕੇਂਦਰ ਦੇ ਖੇਤਰ ਵਿੱਚ ਸ਼ਾਮਲ ਹਾਂ। ਇੱਥੇ ਤੁਸੀਂ ਮਿਤੀ ਲਿਖ ਦੋਗੇ ਜੋ ਵੀ ਤੁਹਾਡੀ ਰਹੇਗੀ ਚੋਣ। ਇੱਥੇ ਮਿਤੀ ਚੁਣਨ ਤੇ ਕਲਿੱਕ ਕਰਤੇ ਇੱਥੇ ਤੁਸੀਂ ਮਿਤੀ ਆਪਣੀ ਲਿਖ ਦੋਗੇ। ਉਸ ਤੋਂ ਬਾਅਦ ਇੱਥੇ ਮੇਰੇ ਕੋਲ ਉਮਰ ਦੇ ਸਬੂਤ ਮੁੱਖ ਦਸਤਾਵੇਜ਼ ਕੋਈ ਵੀ ਨਹੀਂ ਹੈ, ਇਸ ਲਈ ਮੈਂ ਨਥਿੰਗ ਨਹੀਂ ਕੀਤਾ। ਜੇਕਰ ਕਰਨਾ ਚਾਹੋ ਤਾਂ ਇੱਥੇ ਟਿਕ ਕਰ ਲੋਗੇ, ਨਹੀਂ ਤਾਂ ਛੱਡ ਦੋਗੇ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਮਿਤੀ ਆ ਰਹੀ ਹੈ, ਸਥਾਨ ਤੁਹਾਡਾ ਕਿਹੜਾ ਹੈ ਜਿੱਥੋਂ ਤੁਸੀਂ ਅਪਲਾਈ ਕਰ ਰਹੇ ਹੋ ਉਹ ਤੁਸੀਂ ਸਥਾਨ ਇੱਥੇ ਫਿਲ ਕਰ ਦੋਗੇ। ਉਸ ਤੋਂ ਬਾਅਦ ਹੋ ਗਿਆ, ਇੱਥੇ ਤੁਸੀਂ ਕਲਿੱਕ ਕਰ ਦੋਗੇ, ਤੁਹਾਨੂੰ ਇੱਕ ਰੈਫਰੈਂਸ ਨੰਬਰ ਮਿਲ ਜਾਏਗਾ ਜੋ ਕਿ ਤੁਸੀਂ ਸੰਭਾਲ ਕੇ ਰੱਖ ਲਓਗੇ। ਉਸ ਰੈਫਰੈਂਸ ਨੰਬਰ ਤੇ ਹੀ ਤੁਹਾਨੂੰ ਇਪਸੀ ਨੰਬਰ ਡਾਊਨਲੋਡ ਕਰਨਾ ਪਵੇਗਾ, ਉਹ ਮੈਂ ਤੁਹਾਨੂੰ ਦੱਸਦਾ ਹਾਂ। ਬੈਕ ਆ ਜਾਓਗੇ। ਉਸ ਤੋਂ ਬਾਅਦ ਤੁਸੀਂ ਡਾਊਨਲੋਡ ਇਪਸੀ ਤੇ ਕਲਿੱਕ ਕਰੋਗੇ। ਇੱਥੇ ਮੇਰੇ ਕੋਲ ਇਪਸੀ ਨੰਬਰ ਨਹੀਂ ਹੈ, ਮੇਰੇ ਕੋਲ ਰੈਫਰੈਂਸ ਨੰਬਰ ਹੈ। ਇੱਥੇ ਤੁਸੀਂ ਕਲਿੱਕ ਕਰੋਗੇ, ਰੈਫਰੈਂਸ ਨੰਬਰ ਫਿਲ ਕਰੋਗੇ। ਉਸ ਤੋਂ ਬਾਅਦ ਸਟੇਟ ਚੂਜ਼ ਕਰੋਗੇ, ਜੋ ਵੀ ਸਟੇਟ ਰਹੇਗਾ। ਉਸ ਤੋਂ ਬਾਅਦ ਫੇਚ ਡਿਟੇਲ ਤੇ ਕਲਿੱਕ ਕਰ ਦੋਗੇ, ਤੁਹਾਡੇ ਸਾਹਮਣੇ ਤੁਹਾਡਾ ਇਪਸੀ ਨੰਬਰ ਆ ਜਾਏਗਾ, ਯਾਨੀ ਕਿ voter card ਆ ਜਾਏਗਾ ਜੇਕਰ ਬਣਿਆ ਹੋਏਗਾ ਤਾਂ। ਜੇਕਰ ਨਹੀਂ ਬਣਦਾ ਤਾਂ ਉਹ ਲਿਖਿਆ ਹੋਏਗਾ ਕਿ ਪ੍ਰਕਿਰਿਆ ਦੇ ਵਿੱਚ ਹੈ, ਬਣ ਰਿਹਾ ਹੈ, ਟਾਈਮ ਲੱਗੇਗਾ, ਉਹ ਤੁਹਾਨੂੰ ਦੱਸ ਦਿੱਤਾ ਜਾਏਗਾ ਤੇ ਇਹਦਾ ਤੁਸੀਂ ਆਪਣਾ voter card ਅਪਲਾਈ ਕਰ ਲਓਗੇ।
ਤਾਂ ਇਹ ਸੀਗਾ voter card ਅਪਲਾਈ ਕਰਨ ਦਾ ਸਾਰਾ ਪ੍ਰੋਸੈਸ। ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਆਪਣੀ ਰਾਏ ਦੇ ਕੇ ਜਾਓ। ਅਗਲੀ ਵੀਡੀਓ ਦੇ ਵਿੱਚ ਕੁਝ ਇਦਾਂ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਅੱਜ ਦੀ ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੈ ਹਿੰਦ ਦੋਸਤੋ।